ਅੱਜਕੱਲ੍ਹ ludhiana ਦੇ ਵਿੱਚ ਗੈਂਗਵਾਰ ਦੀਆਂ ਵਾਰਦਾਤਾਂ ਆਏ ਦਿਨੀ ਵਧਦੀਆਂ ਨਜ਼ਰ ਆਉਂਦੀਆਂ ਨੇ। ਅਜਿਹਾ ਇੱਕ ਮਾਮਲਾ ludhiana ਦੇ ਗੁਰਮੇਲ ਨਗਰ ਦਾ ਹੈ, ਜਿੱਥੇ ਕੁਝ ਗੈਂਗਸਟਰਾਂ ਵੱਲੋਂ ਇੱਕ ਨਾਬਾਲਗ ਲੜਕੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਵੇਖਣ ਨੂੰ ਮਿਲਿਆ ਹੈ। ਜ਼ਿਕਰਯੋਗ ਹੈ ਕਿ ਇਹ ਗੈਂਗਸਟਰ ਕਈ ਹੋਰ ਮਾਮਲਿਆਂ ਦੇ ਵਿੱਚ ਵੀ ਨਾਮਜ਼ਦ ਹੈ। ਜਦੋਂ ਅਸੀਂ ਇਸ ਮਾਮਲੇ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ।
ਮੈਂ ਕੱਲ੍ਹ ਘਰੇ ਆ ਰਿਹਾ ਸੀ, ਰਸਤੇ 'ਚ ਮੈਨੂੰ ਤਿੰਨ ਮੁੰਡਿਆਂ ਨੇ ਰੋਕਿਆ, ਮੇਰੇ ਤੋਂ ਤੇਲ ਮੰਗਣ ਲੱਗ ਪਏ। ਜਦੋਂ ਮੈਂ ਦੇਣ ਤੋਂ ਇਨਕਾਰ ਕਰਤਾ, ਉਹਨਾਂ ਨੇ ਮੇਰੇ ਨਾਲ ਧੱਕਾ ਕਰਨਾ ਸ਼ੁਰੂ ਕਰਤਾ।
ਕੋਈ ਇਹਨਾਂ ਨੇ ਕਿਹਨਾਂ ਨੇ ਰੋਕਿਆ?
ਹਿਮਾਂਸ਼ੂ ਨਾਮ ਦਾ ਮੁੰਡਾ ਸੀਗਾ ਜੀ ਅਤੇ ਨਾਲ ਦੋ ਮੁੰਡੇ ਹੋਰ ਸੀਗੇ ਅਤੇ ਉਹਨਾਂ 'ਚ ਇੱਕ ਦਾ ਨਾਮ ਅਵੀ ਵੀ ਸੀਗਾ।
ਹੂੰ।
ਜਦੋਂ ਮੈਂ ਤੇਲ ਦੇਣ ਤੋਂ ਇਨਕਾਰ ਕਰਤਾ, ਉਹਨਾਂ ਨੇ ਧੱਕਾ ਕਰਨਾ ਸ਼ੁਰੂ ਕਰਤਾ। ਮੇਰੇ ਤੋਂ ਬਾਈਕ ਦੀ ਚਾਬੀ ਖੋਹ ਲਈ। ਚਾਬੀ ਖੋਹਣ ਤੋਂ ਬਾਅਦ ਉਹਨਾਂ ਨੇ ਤੇਲ ਕੱਢਣਾ ਸ਼ੁਰੂ ਕਰਤਾ। ਮੈਂ ਫਿਰ ਵੀ ਮਨਾ ਕਰਦਾ ਰਿਹਾ। ਉਹਨੇ ਉਨੀ ਦੇਰ 'ਚ ਇੱਕ ਮੁੰਡੇ ਨੇ ਮੇਰੇ ਚਪੇੜ ਮਾਰਤੀ। ਜਦੋਂ ਮੈਂ ਫੋਨ ਕੱਢਿਆ 100 ਨੰਬਰ ਡਾਇਲ ਕਰਨ ਲਈ, ਇੱਕ ਮੁੰਡਾ ਮੇਰੇ ਤੋਂ ਫੋਨ ਖੋਹਣ ਲੱਗ ਪਿਆ ਅਤੇ ਮੈਂ ਆਪਣਾ ਫੋਨ ਬਚਾ ਕੇ ਅਤੇ ਬਾਈਕ ਦੀ ਚਾਬੀ ਕੱਢ ਕੇ ਮੈਂ ਉੱਥੋਂ ਭੱਜ ਗਿਆ ਅਤੇ ਉਹ ਮੇਰੇ ਮਗਰ ਮੁੰਡੇ ਆ ਗਏ ਮਾਰਨ ਲਈ। ਮੈਂ ਕਿਸੇ ਤਰੀਕੇ ਨਾਲ ਭੱਜ ਕੇ ਘਰੇ ਆਇਆ ਅਤੇ ਦੂਜੀ ਬਾਈਕ ਚੱਕੀ ਅਤੇ ਭਰਾ ਨੂੰ ਨਾਲ ਲੈ ਕੇ ਡਾਬੇ ਥਾਣੇ ਜਾ ਕੇ ਉਹਨਾਂ ਖਿਲਾਫ ਦਰਖਾਸਤ ਲਿਖਾਤੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਉਹਨਾਂ 'ਤੇ ਜੀ ਪਹਿਲਾਂ ਵੀ ਕਈ ਪਰਚੇ ਪਏ ਹੋਏ ਨੇ ਜੀ। ਉਹ ਬਾਅਦ 'ਚ ਥੋੜ੍ਹੀ ਦੇਰ ਬਾਅਦ 'ਚ ਆਏ, ਘਰੇ ਧਮਕੀਆਂ ਦੇ ਕੇ ਗਏ ਆ ਜਾਨੋਂ ਮਾਰਨ ਦੀ। ਉਹਨਾਂ 'ਤੇ ਪਹਿਲਾਂ ਵੀ।
ਨਾਲ ਜਿਹੜਾ ਧੱਕਾ ਹੋਇਆ ਵਾ, ਅਸੀਂ ਇਹੀ ਚਾਹੁੰਦੇ ਜਿਹੜੀ ਬਣਦੀ ਕਾਰਵਾਈ ਹੋਵੇ ਕੀਤੀ ਜਾਵੇ। ਅਤੇ ਉਹ ਮੁੰਡੇ ਜਿਹੜੇ ਨੇ ਪਹਿਲਾਂ ਵੀ ਕਿਸੇ ਕੇਸ 'ਚ ਫੜੇ ਗਏ ਨੇ, ਮੈਨੂੰ ਸੁਣਿਆ 'ਚ ਆਇਆ। ਅਤੇ ਮੈਂ ਤਾਂ ਇਹੀ ਚਾਹੁੰਦਾ ਜੀ ਇਹਨਾਂ 'ਤੇ ਜਿਹੜਾ ਹੈ ਬੱਚੇ ਨੇ ਇਹ, ਉਹਨਾਂ ਨੇ ਇਹਨਾਂ ਨਾਲ ਮਾਰ ਕੁੱਟ ਕੀਤੀ ਆ ਅਤੇ ਜਿਹੜੀ ਬਣਦੀ ਕਾਰਵਾਈ ਅਸੀਂ ਉਹੀ ਚਾਹੁੰਦੇ ਹੋਏ। ਅਤੇ ਉਹਨਾਂ ਨੇ ਇਹ ਵੀ ਧਮਕੀ ਦਿੱਤੀ ਹੈ ਕਿ ਅਸੀਂ ਪੁਲਿਸ ਤੋਂ ਛੁਡਾ ਲਾਂਗੇ, ਪੁਲਿਸ ਤਾਂ ਜੀ 10,000 20,000 ਦੇ ਕੇ ਛੱਡ ਦਿੰਦੀ ਆ।
ਹੂੰ।
ਠੀਕ ਹੈ ਸਰ, ਅਸੀਂ ਕਿਰਪਾ ਸਾਡੀ ਇਹੀ ਬੇਨਤੀ ਹੱਥ ਜੋੜ ਕੇ ਮੁੰਡੇ ਨਾਲ ਜੀ ਜਿਹੜੀ ਹੋਈ ਇਹਨਾਂ ਨਾਲ ਬੇਨਤੀ ਹੈ ਕਿ ਇਹਨਾਂ ਨੂੰ ਕਾਰਵਾਈ ਕੀਤੀ ਜਾਵੇ ਮੁੰਡਿਆਂ 'ਤੇ।
ludhiana ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news.